ਸਤਿ ਸ਼੍ਰੀ ਅਕਾਲ ਡੀ5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਦੂ ਸਵਾਗਤ ਕਰਦਾ ਹਾਂ ਕਾਂਗਰਸੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰ ਫਿਰ ਵਿਧਾਨ ਸਭਾ ਦੇ ਮੌਨਸੂਨ اجلاس ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸੰਵਧਾਨਕ ਤੌਰ ਦੇ ਉੱਤੇ ਜਾਂ ਸੰਵਧਾਨਕ ਦਾਇਰੇ ਦੇ ਵਿੱਚ ਆਮ ਆਦਮੀ ਪਾਰਟੀ ਨਾ ਰਹਿੰਦੀ ਹੁੰਦੀ ਤਾਂ ਇਹ ਜਿਹੜਾ ਸੈਸ਼ਨ ਆਏ ਭਾਵੇਂ 5 ਸਾਲ ਵੀ ਨਾ ਬੁਲਾਉਂਦੇ ਤੇ ਬੀਤੇ ਦਿਨ ਵੀ ਉਹਨਾਂ ਨੇ ਇਸੇ ਸੈਸ਼ਨ ਨੂੰ ਲੈ ਕੇ ਸਵਾਲ ਖੜੇ ਕੀਤੇ ਸੀ ਕਿ ਸੈਸ਼ਨ ਲੰਮਾ ਹੋਣਾ ਚਾਹੀਦਾ ਹੈ 2 ਕੁ ਦਿਨਾਂ ਦਾ ਜਿਹੜਾ ਸੈਸ਼ਨ ਆ ਉਹਦੇ ਨਾਲ ਵਕਫਾਕ ਮੁੱਦੇ ਉਭਾਰੇ ਨਹੀਂ ਜਾ ਸਕਦੇ ਤਾਂ ਤੇ ਕੱਲ ਵੀ ਇਹ ਗੱਲ ਕਹੀ ਅੱਜ ਵੀ ਕਹੀ ਹੈ ਜਦੋਂ ਸਪੀਕਰ ਕਹਿੰਦਾ ਸਾਡੇ ਕੋ ਬਿਜ਼ਨਸ ਹੈ ਨਹੀਂ ਉਹ ਖੁਦ ਤਸلیم ਕਰਦੇ ਨੇ ਗਵਰਨਮੈਂਟ ਇਸ ਅ ਫੇਲੀਅਰ ਇੰਨੇ ਇਸ਼ੂਜ਼ ਨੇ ਪੰਜਾਬ ਦੇ ਨੌਜਵਾਨਾਂ ਤੋਂ ਲੈ ਕੇ ਸਰਕਾਰੀ ਕਰਮਚਾਰੀਆਂ ਦੇ ਕਿਸਾਨ ਬਾਰਡਰ ਇੱਥੇ ਆ ਕੇ ਸਾਡੇ ਸਾਰੇ ਸ਼ਹਿਰ ਨੂੰ ਚਦਿਗੜ੍ਹ ਨੂੰ ਮੁਹੱਲੀ ਨੂੰ ਘੇਰਿਆ ਹੈ ਲਾਰੈਂਸ ਬਿਸ਼ਰੋਈ ਦਾ ਇਸ਼ੂ ਸੱਚੇ ਸੌਦੇ ਦਾ ਇਸ਼ੂ ਜਿਹੜਾ ਰੈਬਲ ਕਲਾਨ ਦੇ ਬਰਗਾੜੀ ਦੇ ਇਸ਼ੂ ਸ ਨੇ ਨੌਜਵਾਨਾਂ ਦੇ ਇਸ਼ੂਜ਼ ਨੇ ਕ腐ਸ਼ਨ ਦੇ ਇਸ਼ੂਜ਼ ਨੇ ਕਿਸਾਨਾਂ ਦੇ ਡੀਏਪੀ ਨਕਲੀ ਮਿਲੀ ਹੈ ਇਹ ਕਹਿੰਦੇ ਸਾਡੇ ਕੋ ਬਿਜ਼ਨਸ ਹੀ ਨਹੀਂ ਉਹਦਾ ਬੇਸਿਕ ਸਾਫ਼ ਤੌਰ ਤੇ ਉਹਨਾਂ ਸਮਝੀਣਾ ਚਾਹੀਦਾ ਹੈ ਗਵਰਨਮੈਂਟ ਭਾਜਦੀ ਮੈਂ ਕੱਲ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਦੀ ਇਹ ਕਨਸਟੀਟਿਊਸ਼ਨਲ ਮਜਬੂਰੀ ਨਾ ਹੁੰਦੀ ਕਿ 6 ਮਹੀਨਿਆਂ ਚ ਇੱਕ ਵਾਰ ਸੈਸ਼ਨ ਬੁਲਾਉਂਦੀ ਤੇ ਸ਼ਾਇਦ 50 ਸਾਲਾਂ ਦੀ ਸੈਸ਼ਨ ਨਾ ਬੁਲਾਉ। ਟੋਟਲ ਫੇਲਡ ਗਵਰਨਮੈਂਟ ਹੈ। ਤੁਸੀਂ ਵੇਖੋ ਇੱਕ ਸਪੀਕਰ ਨੂੰ ਇੱਕ ਐਸਆਈ ਦੇ ਖਿਲਾਫ ਆਪਣੇ ਹਲਕੇ ਦੇ ਕੇਐਸਆਈ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਸਾਰੇ ਹਾਊਸ ਦੀ ਬਦਲ ਲੈਣੀ ਪਈ ਉਹਦਾ ਮਤਲਬ ਹੈ ਵਿਭਾਗ ਸਿੱਧੇ ਤੌਰ ਅੰਡਰਚੀ ਮੰਤਰੀ ਇਹ ਤੁਹਾਨੂੰ ਸਾਫ਼ ਨਜ਼ਰ ਆਉਂਦਾ ਕਿ ਸਪੀਕਰ ਸਾਹਿਬ ਦੀ ਸੁਣਵਾਈ ਕਿੰਨੀ ਕਹਿ ਕੇ ਐਸਆਈ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ ਉਹਨਾਂ ਨੂੰ ਅਲਟੀਮੇਟਲੀ ਜਿਸ ਹਾਊਸ ਨੂੰ ਉਹ ਖੁਦ ਲੀਡ ਕਰਦੇ ਨੇ ਜਾ ਜਿਸ ਹਾਊਸ ਤੇ ਉਹ ਮੰਨੇ ਜਾਂਦੇ ਨੇ ਕਿ ਇਟ ਇਜ਼ ਹੀ ਇਸ ਦੀ ਪਰਸਨ ਹੂ ਲੀਵਜ਼ ਇਟ ਹਾਊਸ ਉਹਨਾਂ ਨੂੰ ਸਾਰੇ ਉਹਨਾਂ ਦੀ ਸਪੋਰਟ ਲੈ ਕੇ ਕੇਐਸਏ ਦੇ ਖਿਲਾਫ ਐਕਸ਼ਨ ਕੋਲਣਾ ਪੈ ਰਿਹਾ ਤੇ ਪੰਜਾਬ ਦੇ ਲੋਕ ਕੀ ਝੋਕੋ ਕਰ ਸਕਦੇ ਕੱਲ ਮੈਂ 0 आर ਚ ਗੱਲ ਉਠਾਈ ਸੀ ਲਾਰੈਂਸ ਬਿਸ਼ਰੋਈ ਜੀ ਇੱਕ ਹਿੰਦੁਸਤਾਨ ਦਾ ਨਾਮੀ ਗੈਂਗਸਟਰ ਜਿਹੜੇ ਪਹਿਲੇ ਤੇ ਡੀਜੀਪੀ ਫਿਰ ਚੀਫ ਮਿਨਿਸਟਰ ਇਸ ਗੱਲ ਤੋਂ ਮੁਨਕਰ ਹੋ ਗਏ ਸਨ ਕਿ ਪੰਜਾਬ ਦੀ ਕਿਸੇ ਜੇਲ੍ਹ ਚ ਇੰਟਰਵਿਊ ਨਹੀਂ ਹੋਇਆ ਇਹ ਗੱਲ ਸਾਬਤ ਹੋ ਗਈ ਜਦੋਂ ਇੱਕ ਸਪੈਸ਼ਲ ਡੀਜੀ ਨੇ ਆਨਰੇਬਲ ਹਾਈ ਕੋਰਟ ਦੇ ਲਿਖਾਫੇ ਵਿੱਚ ਇਹ ਤੱਥ ਪੇਸ਼ ਕਰ ਦਿੱਤੇ ਕਿ ਖਰੜ ਦੇ ਸੀਆਈਏ ਦੇ ਵਿੱਚ ਇਸ ਆਦਮੀ ਦੀ ਇਸ ਗੈਂਗਸਟਰ ਦੀ ਬਕਾਇਦਾ ਤੌਰ ਇੱਕ ਐਸਪੀ ਲੈਵਲ ਦੇ ਆਦਮੀ ਨੇ ਆਪਣਾ ਫੋਨ ਦੇ ਕੇ ਇੱਕ ਘੰਟੇ ਦੀ ਇੰਟਰਵਿਊ ਕਰਵਾਈ ਜੀ ਅਜੇ ਤੱਕ ਦੱਸੋ ਉਹ ਉਹਨਾਂ ਅ fırsਰਾਂ ਤੇ ਕੋਸ ਇਸ ਕੱਲਾ ਐਸਪੀ ਤੇ ਹੋਣਾ ਹੀ ਨਹੀਂ ਉਸ ਥਾਣੇ ਦੇ ਵਿੱਚ ਇੱਕ ਸਪਾਈ ਤੋਂ ਲੈ ਕੇ ਘੱਟੋ ਘੱਟ 20 25 30 40 ਆਦਮੀ ਹੋਲਦੇ ਕੀ ਐਕਸ਼ਨ ਲੈ ਕੇ ਆ ਰਹੇ ਤੁਸੀਂ ਅਸੀਂ ਅੰਗ ਮੰਗ ਕਰਾਂਗੇ ਕਿ ਇਸ ਨੂੰ ਜਿਹੜੀ ਸਪੈਸ਼ਲ ਡੀਜੀ ਦੀ ਹਾਈ ਕੋਰਟ ਦੀ ਰਿਪੋਰਟ ਹੈ ਉਹਨੂੰ ਹਾਊਸ ਦੇ ਵਿੱਚ ਪਲੇਸ ਕਰੋ ਉਹਨੂੰ ਪਬਲਿਕ ਕਰਨਾ ਚਾਹੀਦਾ ਦੂਸਰੀ ਗੱਲ ਏ ਕਿ ਤੁਸੀਂ ਇਹ ਮੈਨੂੰ ਦੱਸੋ ਏਜੀਟੀਐ ਜਿਹੜੀ ਗੈਂਗਸਟਰਸ ਦੇ ਖਿਲਾਫ ਫੋਰਸ ਬਣੀ ਹੈ ਇਹ ਉਹਦੀ ਜਿਹੜਾ ਲਾਰੈਂਸ ਬਿਸ਼ਨੋਈ ਉਹਨਾਂ ਦੀ ਹਿਰਾਸਤ ਹੋਣਾ ਚਾਹੀਦਾ ਸੀ ਉਹ ਇੱਕ ਪੁਲਿਸ ਸਟੇਸ਼ਨ ਚ ਕਿੱਸਾ ਪਹੁੰਚ ਗਿਆ ਥੈਟ ਮੀਨਸ ਪੰਜਾਬ ਪੁਲਿਸ ਬਕਾਇਦਾ ਤੌਰ 'ਤੇ ਲੜ ਕੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਬਾਹਰ ਤੇ ਪੰਜਾਬ ਦੇ ਵਿੱਚ ਰੋਜ਼ ਜਿਹੜਾ ਫਰੋਤੀਆਂ ਦਾ ਕੰਮ ਚੱਲ ਰਿਹਾ ਉਹਦਾ ਬਸ ਬਾਕਾਇਦਾ ਤੌਰ ਤੇ ਆ ਰੇ ਪਾਰਟੀ ਇਨ ਇਸ ਇਥੇ ਗੱਲ ਪ੍ਰੂਵ ਹੋ ਗਈ ਬਿਨ ਆਨ ਡਾਊਟ ਇਹ ਗੱਲ ਸਾਬਤ ਹੋ ਗਈ ਇਸ ਤੋਂ ਵੱਡਾ ਕੀ ਚਾਰਜ ਜੇ ਕਾਪੋਜੀਸ਼ਨ ਵੱਲੋਂ ਲੱਗ ਸਕਦਾ ਹੈ ਕਿ ਜਿਹੜੀ ਸਰਕਾਰ ਜਿਹੜੀ ਜਿਹਦੀ ਪੁਲਿਸ ਫੋਰਸ ਗੈਂਗਸਟਰਜ਼ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ ਹੈ दैट मींस ਜਿੰਨੀਆਂ ਫਰੋਤੀਆਂ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਜਾਂ ਅੱਜ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ ਸਿੰਗਰ ਜਿਹੜਾ ਕੈਲੀਫੋਰਨੀਆ ਚ ਉਹਦੇ ਘਰ ਦੇ ਬਾਹਰ ਕੱਲ ਬੋਲੀਆਂ ਚੱਲੀਆਂ ਨੇ ਇਹ ਕਿਹਦੇ ਟੈਪੀਟਲ ਹੈ ਉਹਦਾ ਸੋ ਇਹ ਉਹਦਾ ਪਪਰਬ ਹੈ ਕਿ ਜਿਹੜਾ ਸਾਡਾ ਵੈ ਸ਼ੁਰੂ ਤੋਂ ਕਹਿੰਦਾ ਆ ਭਾਵੇਂ ਮਾਈਨਿੰਗ ਦਾ ਕੰਮ ਹੋਏ ਭਾਵੇਂ ਡਰੱਗਸ ਦਾ ਕੰਮ ਹੋਏ ਭਾਵੇਂ ਫਰੋਤੀਆਂ ਦਾ ਕੰਮ ਹੋਏ ਇਹ ਸਾਰਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਗੈਰੀ ਇਹ ਇਨਵੋਲਵਮੈਂਟ ਹੈ ਇਹਨੂੰ ਪਰਦਾ ਫਾਸ਼ ਕਰਨਾ ਚਾਹੀਦਾ ਜੇ ਈਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਨਾ ਇੱਕ ਛੋਟੇ ਜਿਹੇ ਐਸਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਓਰਿਟੀ ਵਿਖਾ ਦਿੱਤੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ ਬਟ ਸਾਰੇ ਪੰਜਾਬ ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਮੀਟਾ ਨਾਲ ਵਿਚਾਰਨਾ ਪੈਗਾ ਅੱਜ ਮੈਂ ਇਹ ਇਸ ਇਸ ਇਸ਼ੂ ਨੂੰ ਏਰ ਚੁੱਕਾਂਗਾ ਸਿੰਘ ਸਾਹਿਬ ਕਹਿੰਦੇ ਨੇ ਕਿ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਂਦਾ ਹੈ ਕਹਿ ਰਹੇ ਨੇ ਕਿ ਹਰ ਕਿਸੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ ਹੈ ਹਰ ਇੱਕ ਮੁੱਦੇ ਦੇ ਉੱਤੇ ਵੀ ਚਰਚਾ ਦੀ ਸੁਵਿਧਾ ਸਮਝ ਕੇ ਦੇਖੋ ਕੱਲ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ ਜੇ 10 ਮਿੰਟ ਵੀ ਇੱਕ ਮੈਂਬਰ ਨੂੰ ਦੋ ਤੇ ਸਾਨੂੰ 8 ਦਿਨ ਦੇ ਟਾਈਮ ਚ ਮਿਨੀਮਮ ਜੇ 117 MLA ਜਿਹੜੇ ਚੁਣ ਕੇ ਆਏ ਨੇ ਘੱਟੋ ਘੱਟ ਕੋਈ 10 ਮਿੰਟ ਦੇ ਦੋ ਜੇ ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ ਇਹਦੇ ਚੋਂ ਇਹਦੇ ਚੋਂ 90% ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ ਐਂਡ ਦੀ ਹੋਲ ਪਰਪਸ ਇਜ਼ ਡਿਫੀਟਡ ਜੇ ਤੁਸੀਂ ਨਿਹਰਾ ਡਰਾਮਾ ਕਰਕੇ ਵਾਪਸ ਉੱਡ ਜਾਣਾ ਸੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ ਡਰਾਮਾ ਹੈ ਗਵਰਨਮੈਂਟ ਹੈਸ ਕੰਪਲੀਟਲੀ ਫੇਲਡ ਦੇਅਰ ਇਜ਼ ਅ ਬਿਗ ਫਾਈਨੈਂਸ਼ੀਅਲ ਕ੍ਰਾਈਸਿਸ ਆਫ ਦੀ ਗਵਰਨਮੈਂਟ ਐਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਇਸ ਸਾਰੇ ਕੇਸ ਨੂੰ ਮਾਮਲੇ ਦੇ ਉੱਪਰ ਸਾਰੇ ਜੱਜਾਂ ਹੈ ਜਿਹੜਾ ਇਸ ਦੇ ਵਿੱਚ ਵਿਧਾਨ ਸਭਾ ਦਾ ਬੜਾ ਲੱਭਾ ਜੱਜਾ ਹੈ ਕੱਲ ਜੋ ਵਿਧਾਨ ਸਭਾ ਚ ਮਤਾ ਪਾਸ ਹੋ ਗਿਆ ਕਿ ਪੁਲਿਸ ਅਤੇ ਗੈਂਗਸਟਰਾਂ ਦਾ ਆਪਸ ਵਿੱਚ ਲੈਕਸਸ ਹੈ ਜਿਸ ਤਰੀਕੇ ਦਾ ਮਤਾ ਕਦੇ ਪਹਿਲਾਂ ਵੀ ਪਾਸ ਹੋਇਆ ਇਸ ਤਰੀਕੇ ਦੇ ਹਾਲਾਤ ਪਹਿਲਾਂ ਕਦੇ ਬਣਿਆ ਪੰਜਾਬ ਦੇ ਵਿੱਚ ਕੋਈ ਬਿਲਕੁਲ ਜੀ 108 ਤੋਂ ਇਹ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾ ਹੀ ਨੀ ਸੀ ਇਹ ਬਿਮਾਰੀ ਹੁਣੇ ਆਈ ਇਸ ਨਵੀਂ ਸਰਕਾਰ ਨੇ ਆਈ ਏ ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ ਇਹਨਾਂ ਇਸ ਇਹ ਗਵਰਨਮੈਂਟ ਬਕਾਇਦਾ ਤੌਰ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਇਹਨਾਂ ਨੂੰ ਸੇਵ ਹੈਵਨਸ ਜਿਹੜੀਆਂ ਨੇ ਪੰਜਾਬ ਦੀਆਂ ਜੇਲਾਂ ਹੀ ਦੇ ਲਈ ਇਹਨਾਂ ਨੂੰ ਸੇਫਗਾਰਡ ਵੀ ਕਰ ਰਹੀ ਇਹਨਾਂ ਨੂੰ ਕਮਾ ਵੀ ਰਹੀ ਹੈ ਇਹਨਾਂ ਦੇ ਥਰੂ ਪ੍ਰਾਪਰਟੀਆਂ ਦੇ ਕਬਜ਼ੇ ਵੀ ਲਏ ਜਾ ਰਹੇ ਨੇ ਇਹਨਾਂ ਦੇ ਥਰੂ ਫਰੋਤੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਇਹਨਾਂ ਦੀ ਜਿੰਨਾ ਇਹਨਾਂ ਦੀ دہشت ਬਣਾਣਗੇ ਉਦੇ ਨਾਲ ਹੀ ਇਹਨਾਂ ਨੂੰ ਫਿਰ ਪੈਸੇ ਵਾਪਸ ਮਿਲ ਗਏ। ਤੋਂ ਇਹ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ। ਤੋਂ ਆਈ ਐਮ ਗੋਇੰਗ ਟੂ ਪਿਕ ਥਿਸ ਇਸ਼ੂ ਆਪ ਲੈਟ ਅਸ ਸੀ ਅੰਦਰ ਕੀ ਕਰਦੇ। ਭਗਵਾਨ ਸਾਹਿਬ ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿਲ ਪਾਸ ਕੀਤਾ ਜਾ ਰਿਹਾ ਹੈਗਾ ਐਨਓਸੀ ਦੀ ਸ਼ਰਤ ਘਟਾਈ ਜਾ ਰਹੀ ਹੈ ਕਿ ਜੇ ਕੋਈ ਨਕਲੀ ਕਾਨੂੰਨੀਆ ਕੱਟਦਾ ਉਸ ਨੂੰ ਜਰਮਾਨੇ ਜਰਮਾਨੇ ਦਾ ਪ੍ਰਬੰਧਨ ਕੀਤਾ ਜਾ ਰਿਹਾ ਹੈ। ਇਹ ਗੱਲ ਇਸ ਹੈ ਉਹ ਆਜੇ ਉੱਥੇ ਉਹਦੇ ਤੇ ਅੰਦਰ ਰਿਫੈਸ ਵੀ ਹੋਏਗੀ ਕਰਾਂਗੇ। ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਦਾ ਜ਼ਿਕਰ ਇਹਦੇ ਵਿੱਚ ਕੀਤਾ ਜਾ ਰਿਹਾ ਬਾਜੋਸਾ ਕਿ ਇਲੀਗਲ ਕਲੋਨੀਆਂ ਲੱਗੀਆਂ ਨੇ ਉਹਨਾਂ ਦੇ ਵਿੱਚ ਜਿਹਨਾਂ ਦੇ ਲੋਕਾਂ ਦੁਨ ਘਰ ਲਿੱਤੇਗੇ ਨੇ ਕਿਤਨੇ ਕਿਤੇ ਇਨਸਾਮ ਫਿਰ ਪੁਰਾਣੀ ਸਰਕਾਰ ਦੇ ਲਗਾਉਂਦੇ ਨੇ ਕਹਿੰਦੇ ਕਿ ਉਹਨਾਂ ਦੇ ਸਮੇਂ ਵਿੱਚ ਸਾਰੀ ਇਲੀਗਲ ਕਲੋਨੀ ਜਿਹੜੀ ਨੇ ਕੱਟੀਆਂ ਦੋ ਇਹ ਇਲੀਗਲ ਕਲੋਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਜਿਹੜੀ ਪੁਰਾਣੀ ਸਰਕਾਰਾਂ ਜ਼ਿਆਦਾ ਕਟੀਆਂ ਗਈਆਂ ਨੇ ਜਿਸ ਕਰਕੇ ਨਿਬੇੜਣਾ ਅਸੀਂ ਕਦੋਂ ਰੋਕਿਆ ਕਿਸੇ ਤੇ ਐਕਸ਼ਨ ਤੇ ਲਾਓ ਭਾਵੇਂ ਪੁਰਾਣਿਆਂ ਤੇ ਲਾਓ ਭਾਵੇਂ ਨਵੇਂਆਂ ਤੇ ਲਾਓ ਕੋ ਲਾਓ ਤੇ ਸਹੀ ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗੇ ਹੋ ਅਗਲੇ ਆਣ ਕਿਉਂ ਕਹਿੰਗੇ ਪਿਛਲੇ ਪਾਸ ਕਰਕੇ ਸੀ ਤੇ ਇਹ ਤੇ ਇੱਕ ਸਾਈਕਲ ਚ ਅਸੀਂ ਦੇ ਵੇਖੋ ਓਪਨ ਹੈ ਇਸ ਗੱਲ ਨੂੰ ਕਿਸੇ ਵੀ ਗਵਰਨਮੈਂਟ ਨੇ ਭਾਵੇਂ ਪ੍ਰੈਜ਼ੈਂਟ ਹੋਏ ਭਾਵੇਂ ਪਾਸ ਹੋਏ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਾਓ ਬਠੇ ਐਕਸ਼ਨ ਲੈਣ ਜੋਗੇ ਹਨ ਨਹੀਂ ਦੇ ਜਸਟ ਮੇਕ ਐਕਸਕਿਊਜ਼ ਨਾਥਿੰਗ ਇਸ ਠੀਕ ਹੈ ਥੈਂਕ ਯੂ ਸਰ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ 2 ਤਰੀਕ ਤੋਂ ਲੈ ਕੇ 4 ਤਰੀਕ ਤੱਕ ਇਹ ਸੈਸ਼ਨ ਚੱਲਣਾ ਅੱਜ ਦੂਜਾ ਦਿਨ ਹੈ ਤੇ ਵਿਰੋਧੀ ਲਗਾਤਾਰ ਵਾਕਫਾਕ ਮੁੱਦੇ ਚੁੱਕਦੇ ਹੋਏ ਨਜ਼ਰ ਆ ਰਹੇ ਨੇ ਬੀਤੇ ਦਿਨ ਵੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਇੰਟਰਵਿਊਜ਼ ਦਾ ਮੁੱਦਾ ਚੁੱਕਿਆ ਸੀ ਜਿਹੜੀਆਂ ਇੰਟਰਵਿਊਜ਼ ਲਾਰੈਂਸ ਬਿਸ਼ਨੋਈ ਦੀਆਂ ਹੋਈਆਂ ਨੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਸੀ ਤੇ ਹੁਣ ਵੀ ਉਹ ਸੈਸ਼ਨ ਨੂੰ ਲੈ ਕੇ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲੇ ਕੀ ਮੋੜ ਲੈਂਦੇ ਨੇ ਤੇ ਸਰਕਾਰ ਜਾਂ ਉਹਨਾਂ ਦੇ ਨੁਮਾਇੰਦੇ ਪ੍ਰਤਾਪ ਸਿੰਘ ਬਾਜਵਾ ਨੂੰ ਕੀ ਜਵਾਬ ਦਿੰਦੇ ਨੇ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕਫਰਾਨਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ